ਕੀ ਕਰੀ ਰਹੀ ਹੈ ਪਹਿਲੇ ਦੀ ਟਰੱਕ ਦੀ ਖੁਦ ਇਹ ਕਰ ਰਿਹਾ ਬੈਗ ਇੱਥੇ ਪਾਣਾ ਦਰਿਆ ਬੰਦ ਕਰਕੇ ਨਾ ਪਠਾਨਕੋਟ ਦੀ ਜਿਹੜੀ ਇਹਦਾ ਇੱਥੋਂ ਰਸਤਾ ਬਣਾ ਲੈਣੇ ਮਰਾੜੇ ਚੋਂ ਦਰਿਆ ਵੀ ਜਾਏਗਾ ਤੇ ਨਾਲ ਰੇਤ ਵੀ ਜਾਏਗੀ ਇਹ ਟਿਪਰ ਦੀ ਖੁਦ ਹੀ ਉਧਰ ਘਰੋ ਬੈਗ ਜਾ ਰਿਹਾ ਤੇ ਪੈਰੀ ਕਿਥੇ ਚਲ ਗਿਆ ਜੀ ਮੈਂ ਨਰਾਇਣ ਸਿੰਘ ਸਰਪੰਚ ਪਿੰਡ ਮਰਾੜਾ ਹਾਂ ਜੀ ਇਹ ਸਾਰਾ ਕੁਝ ਦੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਪਲ ਚੁੱਕੀ ਜਾਏ ਤੇ ਵਾਹੀ ਜੋਗ ਬਣ ਜਾਣ ਫਸਲ ਹੋ ਜੇ ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ ਖੇਤ ਤੇ ਉਦਾਂ ਹੀ ਨਾ ਖੇਤ ਇੱਥੇ ਹੈ ਕੋਈ ਨਹੀਂ ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਤਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ ਕੱਢ ਜਿਹੜਾ ਉਹ ਵੇਚੀ ਜਾਂਦੇ ਆ ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸ ਕਾ ਕਿ ਉਸ ਦੀ ਰੇਤ ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ੱੱਕਾਸਾਈ ਕਰੀ ਜਾਂਦੇ ਆ ਔਰ ਇੱਥੋਂ ਰੇਤਾ ਪੁੱਟ ਪਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਲੋਕੀ ਮੁਸ਼ਕਿਲ ਆਈ ਹੈ ਭਾਜੀ ਮੁਸ਼ਕਿਲਾਂ ਸਰ ਏਡੀ ਵੱਡੀ ਮੁਸ਼ਕਿਲ ਹੈ ਕਿ ਜਦ ਮਰਾੜਾ ਪਿੰਡ ਵਿੱਚੋਂ ਸਿੰਗਲ ਰੋੜ ਆ ਉਹ ਉੱਥੋਂ ਦੀ ਟਿੱਪਣਾ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ ਜਦੋਂ ਵੀ ਉੱਥੇ ਕੋਈ ਸਕੂਲ ਵੈਣ ਆਂਦੀ ਆ ਉਹਨੂੰ ਜਗ੍ਹਾ ਨਹੀਂ ਮਿਲਦੀ ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਮਿਲਦੀ ਟਿੱਪਰਾਂ ਵਾਲੇ ਤਾਂ ਕੋਈ ਰਸਤਾ ਹੀ ਨਹੀਂ ਦਿੰਦੇ ਲੋੜ ਟਿੱਪਰਾਂ ਹੁੰਦੀ ਆ ਥੱਲੇ ਹਲਾਉਂਦੇ ਨਹੀਂ ਸਿੰਗਲ ਰੋੜ ਆ ਲੋਕ ਕਿੱਥੇ ਜਾਣ ਲੋਕਾਂ ਨੇ ਉੱਠ ਕੇ ਆਵਾਜ਼ ਫੇਚ ਅੱਛਾ ਹੁਣ ਕੀ ਤਾਂ ਅੱਜ ਕੀ ਤਾਂ ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਣਾ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆਪਾਂ ਟਿੱਪਣਾ ਰੋਕ ਦਿੱਤੀਆਂ ਔਰ ਇਹ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਜਿਹੜਾ ਮੈਂ ਕੱਲ ਜਿਹੜਾ ਆ ਉਹ ਪੁਲਿਸ ਟਾਣਾ ਭਰਾਮਪੁਰ ਚ ਕੰਪਲੇਨ ਕਰਕੇ ਆਇਆ ਐਸ.ਡੀ.ਐਮ ਬਿਨਾਂ ਨਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੱਲ ਦੀ ਕੋਈ ਆ ਅਜੇ ਤੱਕ ਮੈਨੂੰ ਉਹਨਾਂ ਦੇ ਕੋਲ ਕੋਈ ਨਹੀਂ ਅੱਜ ਫੇਰ ਸਵੇਰੇ ਅਸੀਂ ਜਿਹੜਾ ਉਹ ਇਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ ਧਰਨਾ ਲਾਤਾ ਉੱਥੇ ਅਸੀਂ ਆਪਾਂ ਜਿਹੜੀ ਅੱਜ ਟਿੱਪਣਾ ਸਾਰੀਆਂ ਬੰਦ ਕੀਤੀਆਂ ਹੋਈਆਂ ਜ ਪ੍ਰਸ਼ਾਸਨ ਸਾਡੇ ਕੋਲ ਆਂਦਾ ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ ਉਹਨਾਂ ਤੇਰਾ ਹੀ ਇਹ ਚੱਲਣੀ ਜੇ ਵਿਕੀ ਕੰਦ ਨਹੀਂ ਵਿਕੀ ਕੀ ਮਸਲਾ ਸਿੱਧਾ ਦਰਿਆ 'ਚ ਰੇਤਾ ਘੜਦੇ ਪਿਆ ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਇਹ ਪਾਣੀ ਆਇਆ ਸਿੱਧਾ ਇਹ ਪੇ ਦਰਿਆ ਮਰਾਲਾ ਨੂੰ ਹਟ ਕਰੇਗਾ ਮਰਾਲਾ ਤੋਂ ਕਿਲੋਮੀਟਰ ਵੀ ਨਹੀਂ ਤਾਂ ਪਹਿਲੀ ਇੱਥੋਂ ਪਿੱਛੇ ਆ ਤੇ ਜਿਆ ਇਹ ਦਰਿਆ ਸਿੱਧੀ ਸੀ ਮਾਈਨਿੰਗ ਦਰਿਆ 'ਚ ਕਰੀ ਜਾਂਦੇ ਬਿਨਾ ਰੋਕਣਾ ਵੀ ਕੀ ਰੋਕੀਏ ਤਾਂ ਅੱਗੇ ਭੱਲਣੇ ਪੈਂਦੇ ਆ ਸਾਰੇ ਹੈਵੀ ਬੰਦੇ ਵੱਡੇ ਵੱਡੇ ਬੰਦੇ ਤੇ ਛੋਟੇ ਬੰਦੇ ਕੋ ਪਹੁੰਚਦੇ ਤੇ ਬਸ ਇਹ ਲੋਕਾਂ ਨੂੰ ਕਿਹਾ ਕਿ ਦੇਖਿਆ ਅੱਜ ਪਿੰਡ ਸਾਰੇ ਇਕੱਠਾ ਹੋਇਆ ਹੈ ਸਾਰੇ ਮੁੰਡੇ ਇਕੱਠੇ ਹੋਏ ਤੇ ਡੱਕੇ ਸ ਆਏ ਇਕੱਠੇ ਹੋਏ ਹੋਇਆ ਸੀ ਹੋਇਆ ਤਾਂ ਕੀ ਕਰਦੇ ਪਏ ਨੇ ਮਾਈਨਿੰਗ ਕਰਦੇ ਸੀ ਜਿੱਦੀ ਸਿੱਧੀ ਦਰਿਆਲ ਪਾਣੀ ਕਰਦੇ ਰਿਹਾ ਕਰਦੇ ਪਏ ਕਿੰਨੇ ਕੁ ਲੱਗੇ ਨੇ ਸੇ ਜੀ ਅਸੇ ਚਾਰ ਪੰਜ ਤੱਕ ਲੱਗੇ ਯਾਰ ਇੰਨੀ ਹੱਦ ਜੀ ਕਿੰਨੀਆਂ ਮਸ਼ੀਨਾਂ ਨੌ 10 ਮਸ਼ੀਨਾਂ ਲੱਗੀਆਂ ਤੇ ਤੇ ਪਰਾ ਵੀ ਚਾਰ ਸੈਪ ਭਰੀਆਂ ਭਈਆਂ ਇੱਕੋ ਪਿੰਡ ਜੀ ਇੱਕੋ ਪਿੰਡ ਜੀ ਇੱਕੋ ਪਿੰਡ ਮਰਾੜੇ ਜੀ ਲੱਗੀਆਂ ਪਈਆਂ ਜੀ ਮੈਂ ਪਿੰਡ ਮਰਾਦਾ ਵਾਸੀ ਹਾਂ ਮੇਰਾ ਨਾਮ ਰਾਮਨਾਥ ਹੈ ਠੀਕ ਹੈ ਜੀ ਮੈਂ ਆਦਮੀ ਤੋੜਾ 10 ਮਿੰਟ ਆ ਕੇ ਬਾਹਰ ਜੋਬ ਕਰਦਾ ਪਿਆ ਤੇ ਜਦੋਂ ਸੀ ਜੋਬ ਬਾਹਰ ਕਰਦੇ ਸੀ ਕਿ ਫਲੱਡ ਆਇਆ ਬਾੜ ਆਈ ਹੁਣ ਕਰ ਛੁੱਟਿਆ ਸੀਗਾ ਦਿਖ ਰਿਹਾ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ ਕਿ ਲੇਕਿਨ ਪੁਲ ਨਹੀਂ ਪਿਆ ਨਹੀਂ ਲੇਕਿਨ ਜਿਹੜੇ ਮਾਈਨਿੰਗ ਪਾਰਟੀ ਆ ਬੱਚੋ ਰੇਤਾ ਕੱਢ ਕੱਢ ਕੇ ਵੇਚੇ ਗਦੀ ਹੈ ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ ਰੇਤਾ ਵੇਚਦੇ ਰਹੇ ਹੋ ਸਕਦਾ ਹੈ ਕਿ ਅਗਲੇ ਆਣ ਦਿਨਾਂ ਤੱਕ ਅਗਰ ਦੁਵਾਲਾ کہیں ਬਾੜ ਦਾ ਅਨੁਮਾਨ ਲੱਗਦਾ ਹੈ ਕਿ ਬਾੜ ਆਏਗੀ ਤਾਂ ਤਾਂ ਪਿੰਡ ਦਾ ਬਚਣਾ ਬਹੁਤ ਮੁਸ਼ਕਿਲ ਹੈ ਤੇ ਅਸੀਂ ਪ੍ਰਸ਼ਾਸਨ ਨਾਲ ਕਮੇਟੀ ਬਦਲੀ ਕਰ ਰਹੇ ਆ ਇਹ ਸਭ ਮਿੱਟੀ ਪਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚ ਚਲਾ ਰੇਤ ਦੇ ਟੇਲੇ ਲੱਗੇ ਪਏ ਜਿਸ ਵੀ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਲੀਆਂ ਵਿੱਚ ਅੱਗੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ ਤੇ ਸਰਕਾਰ ਅਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ ਇਹ ਗਲਤ ਕੰਮ ਨੂੰ ਨਾ ਕੀਤਾ ਜਾਏ